ਦੇਖੋ, ਸਾਡੇ ਵੱਲੋਂ ਜਿਹੜਾ ਅੱਜ ਸ਼ਾਮ ਤੋਂ ਹੀ ਜਿਹੜਾ ਸਾਰੇ ਫਾਜ਼ਿਲਕਾ ਡਿਸਟ੍ਰਿਕਟ ਦੀ ਜਿਹੜੀ ਨਾਕਾਬੰਦੀ ਕੀਤੀ ਹੋਈ ਹੈ, ਇਹਦੇ ਵਿੱਚ ਅਸੀਂ ਜਿਹੜਾ ਕਰੀਬ ਸਾਡੇ ਕੋਲ ਜਿਹੜੇ ਪੰਜ ਤੇ ਜਿਹੜੇ ਪਰਮਾਨੈਂਟ ਨਾਕੇ ਨੇ, ਉਹਨਾਂ ਤੇ ਫੋਰਸ ਲੱਗੀ। ਉਸ ਤੋਂ ਇਲਾਵਾ ਹੋਰ ਵੀ ਅਸੀਂ ਜਿਹੜਾ ਪੈਟਰੋਲਿੰਗ ਪਾਰਟੀਆਂ ਤੇ ਸ਼ਿਫਟਿੰਗ ਨਾਕੇ ਜਿਹੜੇ ਉਹਨਾਂ ਦਾ ਚੈੱਕ ਕਰ ਰਹੇ ਹਾਂ, ਕਿਉਂਕਿ ਜਿਸ ਦਿਨ ਤੋਂ ਹੀ ਸਾਡਾ ਪੰਜਾਬ ਸਰਕਾਰ ਵੱਲੋਂ ਜਿਹੜਾ ਗੈਂਗਸਟਰਾਂ ਦੇ ਵਾਰ ਆਪਰੇਸ਼ਨ ਸ਼ੁਰੂ ਕੀਤਾ, ਉਸ ਤੇ ਕੰਟੀਨਿਊਸਲੀ ਸਾਡੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਸਾਨੂੰ ਜਿਹੜਾ ਪ੍ਰੋਗਰਾਮ ਕਰਦੇ ਆ। ਕਿਤੇ ਤੇ ਅਸੀਂ ਗੈਂਗਸਟਰਾਂ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਨੂੰ ਪੁੱਛਗਿੱਛ ਕਰਦੇ ਆ, ਜਾਂ ਜਿਹੜੇ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ ਆ, ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਅਸੀਂ ਉਹਨਾਂ ਤੋਂ ਇਨਵੈਸਟੀਗੇਸ਼ਨ ਕਰਦੇ ਆ। ਇਸ ਤੋਂ ਇਲਾਵਾ ਜਿਹੜੇ ਗੈਂਗਸਟਰ, ਉਹਨਾਂ ਦੇ ਐਸੋਸੀਏਟਸ, ਉਹਨਾਂ ਦੀ ਫੈਮਿਲੀ ਮੈਂਬਰ, ਉਹਨਾਂ ਨੂੰ ਵੀ ਅਸੀਂ ਜਿਹੜਾ ਉਹ ਟੱਚ ਕਰਦੇ ਆ। ਦੇਖੋ, ਸਾਡੇ ਪੰਜਾਬ ਪੁਲਿਸ ਵੱਲੋਂ ਜਿਹੜੀ ANTI-GANGSTER ਹੈਲਪਲਾਈਨ ਜਿਹੜੀ ਸਟਾਰਟ ਕੀਤੀ, ਜਿਹਦਾ ਨੰਬਰ ਤਿਰਾਨਵੇਂ ਨੌਂ ਸੌ ਛਿਆਲੀ ਤਿਰਾਨਵੇਂ ਨੌਂ ਸੌ ਛਿਆਲੀ, ਇਹਦੇ ਅਸੀਂ ਇਹਨੂੰ ਐਡਵਰਟਾਈਜ਼ ਵੀ ਕਰ ਰਹੇ ਹਾਂ by way of social media, ਤੇ ਇਹਦੇ ਪੋਸਟਰ ਵਗੈਰਾ ਵੀ ਅੱਜ ਜਿਹੜੇ ਅਸੀਂ ਇੱਥੇ ਕਲੌਕ ਟਾਵਰ ਤੇ ਜਿਹੜੇ ਡਿਸਪਲੇ ਕੀਤੇ ਆ। ਇਹਦੇ ਵਿੱਚ ਸਾਡਾ ਇਹੀ ਮਕਸਦ ਹੈ ਵੀ ਜਿਹੜੀ ਇਹ ਜਿਸ ਤਰ੍ਹਾਂ ਸੇਫ ਪੰਜਾਬ ਹੈਲਪਲਾਈਨ ਸੀ ਸਟਾਰਟ ਕੀਤੀ, ਜਿਹਦੇ ਵਿੱਚ ਜਿਹਦੇ ਵਿੱਚ ਸਾਨੂੰ ਪਬਲਿਕ ਮਾਧਿਅਮ ਤੋਂ ਜਿਹੜਾ ਕੋਈ ਇਨਫਾਰਮਰ ਹੈ, ਉਹ ਜਿਹੜੀ ਕੋਈ ਡਰੱਗ ਦੀ ਜਿੱਥੇ ਸੇਲ ਹੁੰਦੀ ਹੈ, ਸੇਲ ਪੁਆਇੰਟ, ਉੱਥੇ ਕੋਈ ਇਨਫੋਰਮੇਸ਼ਨ ਦਿੰਦੇ ਸੀਗੇ, ਉਹਨਾਂ ਦਾ ਜਿਹੜਾ ਨਾਮ ਸੀਗਾ ਉਹ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਂਦਾ ਸੀ। ਹੁਣ ਵੀ ਜਿਹੜੀ ਉਹ ਸੇਫ ਪੰਜਾਬ ਬੜੀ ਵਧੀਆ ਹੈਲਪਲਾਈਨ ਜਿਹੜੀ ਸਕਸੈਸਫੁਲ ਚੱਲ ਰਹੀ ਆ, ਸਾਨੂੰ ਪਬਲਿਕ ਮਾਧਿਅਮ ਤੋਂ ਕਾਫੀ ਜਿਹੜੀ ਫਰੂਟਫੁਲ ਇਨਫੋਰਮੇਸ਼ਨ ਆ ਰਹੀ ਹੈ। ਇਸੇ ਤਰ੍ਹਾਂ ਹੀ ਜਿਹੜੀ ANTI-GANGSTER ਹੈਲਪਲਾਈਨ ਹੈ, ਇਹਦੇ ਵਿੱਚ ਵੀ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਪਬਲਿਕ ਨੂੰ ਵੀ ਜਦੋਂ ਉਹਨਾਂ ਨੂੰ ਕੋਈ ਉਹਨਾਂ ਦੇ ਮੁਹੱਲੇ 'ਚ, ਆਂਢ ਗੁਆਂਢ ਦੇ ਵਿੱਚ ਜਾਂ ਕਿਤੇ ਵੀ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ, ਕੋਈ ਗਲਤ ਹਰਕਤ ਕਰਦਾ, ਜਿਹਦੇ ਕੋਲ ਵੈਪਨ ਹੈ ਜਾਂ ਵੈਪਨ ਦੀ ਸੇਲ ਕਰਦਾ, ਕੋਈ ਵੈਪਨ ਡਿਸਪਲੇ ਕਰਦਾ, ਵੀ ਜਿਸ ਤਰ੍ਹਾਂ ਦਾ ਵੀ ਉਹ ਕ੍ਰਾਈਮ ਕਰਦਾ, ਇਸ ਤੇ ਸਾਨੂੰ ਜਿਹੜਾ ਇਸ ਹੈਲਪਲਾਈਨ ਤੇ ਉਹ ਇਤਲਾਹ ਦੇ ਸਕਦੇ ਆ। ਇਸ ਹੈਲਪਲਾਈਨ ਤੇ ਵੀ ਜਿਹੜਾ ਉਹਦੀ ਜਿਹੜੀ ਕਾਲਰ ਦੀ ਆਇਡੈਂਟੀਟੀ ਜਿਹੜੀ ਉਹ ਜਿਹੜੀ ਬਿਲਕੁਲ ਜਿਹੜੀ ਗੁਪਤ ਰੱਖੀ ਜਾਊਗੀ। ਸੋ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਸਾਡਾ ਜਿਹੜਾ ਇਸ ਹੈਲਪਲਾਈਨ ਦੇ ਵਿੱਚ ਵੀ ਜਿਹੜਾ ਬੜੇ ਟਾਈਮ ਬਾਉਂਡ ਫਰੇਮ ਦੇ ਵਿੱਚ ਹੀ ਜਿਹੜੀ ਉਹ ਕੰਪਲੇਂਟ ਡਿਸਪੋਜ਼ਲ ਹੋ ਜਾਂਦੀ ਹੈ। ਇਸ ਦੇ ਨਾਲ ਵੀ ਜਿਹੜਾ ਸਾਨੂੰ ਕਾਫੀ ਜ਼ਿਆਦਾ ਇਨਫੋਰਮੇਸ਼ਨ ਆ ਜਾਂਦੀ, ਉਹਦੇ ਨਾਲ ਅਸੀਂ ਪਬਲਿਕ ਦੇ ਵਿੱਚ ਵਿਚਰ ਕੇ ਜਿਹੜਾ ਇਸ ਜਿਹੜੀ ਚੀਜ਼ ਨੂੰ ਆਪਾਂ ਠੱਲ ਪਾ ਸਕਦੇ ਹਾਂ। ਦੇਖੋ, ਸਾਡੇ ਸਾਰੇ ਫਾਜ਼ਿਲਕਾ ਸਬ ਡਿਸਟ੍ਰਿਕਟ ਦੇ ਵਿੱਚ ਹੀ ਜਿਹੜੇ ਪੋਸਟਰ ਜਿਹੜੇ ਆਪਾਂ ਅੱਜ ਡਿਸਟ੍ਰੀਬਿਊਟ ਕੀਤੇ ਆ, ਹੁਣ ਤੁਹਾਡੇ ਸਾਹਮਣੇ ਇੱਥੇ ਜਿਹੜੇ ਅਸੀਂ ਕਲੌਕ ਟਾਵਰ ਤੇ ਜਿਹੜਾ ਉਹ ਅਸੀਂ ਸ਼ੁਰੂ ਕੀਤੇ, ਉਹ ਇੱਥੇ ਲਗਾ ਰਹੇ ਹਾਂ। ਵੇਖੋ, ਇਹਦਾ ਤੇ ਪਬਲਿਕ ਜਿਹੜੀ ਆਏਗੀ, ਆ ਕੇ ਉਹਨੂੰ ਨੰਬਰ ਯਾਦ ਹੋ ਜਾਏਗਾ, ਨੰਬਰ ਯਾਦ ਹੋ ਗਿਆ ਤੇ ਫਿਰ ਆਟੋਮੈਟਿਕਲੀ ਕਿਤੇ ਕੋਈ ਇਦਾਂ ਦਾ ਇਨਸੀਡੈਂਟ ਬਣ ਜਾਂਦਾ ਜਿੱਥੇ ਕਿ ਪਬਲਿਕ ਸਾਨੂੰ ਇਹ ਇਨਫੋਰਮੇਸ਼ਨ ਦੇ ਸਕਦੀ, ਜਿਹੜੀ ਹੋ ਸਕਦਾ ਸਾਡੇ ਤੱਕ ਨਾ ਪਹੁੰਚੇ ਆਮ ਅਦਰਵਾਈਜ਼। ਸੋ ਇੱਕ ਬਹੁਤ ਵਧੀਆ ਇੱਕ ਉਪਰਾਲਾ ਹੈ, ਇੱਕ ਪਬਲਿਕ ਨੂੰ ਇਹਦਾ ਯੂਟਿਲਾਈਜ਼ ਕਰਨਾ ਚਾਹੀਦਾ ਨਾ ਤਾਂ ਹੀ ਜਿਹੜਾ ਵੇਖੋ ਜਦੋਂ ਸਾਨੂੰ ਸੁਸਾਇਟੀ ਤੋਂ, ਪਬਲਿਕ ਤੋਂ ਜੋ ਕੋਈ ਇਨਫੋਰਮੇਸ਼ਨ ਆਊਗੀ, ਫਿਰ ਅਸੀਂ ਉਹਨੂੰ ਮਟੀਰੀਅਲਾਈਜ਼ ਕਰਾਂਗੇ, ਫਿਰ ਹੀ ਜਿਹੜਾ ਇੱਕ ਵਧੀਆ ਜਿਹੜਾ ਮਾਹੌਲ ਬਣੇਗਾ, ਕਿਉਂਕਿ ਅਸੀਂ ਹਰ ਟਾਈਮ ਹੀ ਪਬਲਿਕ ਦੀ ਸੇਫਟੀ ਲਈ ਜਿਹੜੀ ਵਚਨਬੱਧ ਆ।
ਸੋ ਇਸ ਦੇ ਵਿੱਚ ਭਾਵੇਂ ਕੋਈ ਵਪਾਰੀ ਵਰਗ ਹੈ, ਭਾਵੇਂ ਕੋਈ ਵੀ ਜਿਹੜਾ ਸੋਸਾਇਟੀ ਦੇ ਵਿੱਚ ਵਿਚਰਿਆ, ਉਹਦੀ ਅਸੀਂ ਜਿਹੜੀ ਸੁਰੱਖਿਆ ਨੂੰ ਲੈ ਕੇ ਬਿਲਕੁਲ ਮਤਲਬ ਵੀ ਵਚਨਬੱਧ ਹਾਂ ਕਿ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਅਣਸੁਖਾਵੀਂ ਜਿਹੜੀ ਘਟਨਾ, ਉਹਨੂੰ ਅੰਜਾਮ ਨਹੀਂ ਦਿੱਤਾ ਦਿੱ- ਦੇਣ ਦਿੱਤਾ ਜਾਊਗਾ। ਸੋ ਇਸ ਹੈਲਪਲਾਈਨ ਤੇ ਮਤਲਬ ਕਾਲ ਕਰਿਆ ਜਿਹੜਾ ਸਾਨੂੰ ਇਨਫੋਰਮੇਸ਼ਨ ਆ ਜਾਏਗੀ, ਅਸੀਂ ਉਹਦੇ ਇਮੀਡੀਏਟਲੀ ਜਿਹੜਾ ਐਕਸ਼ਨ ਕਰਾਂਗੇ।
ਅ, ਸਰ, ਜੇਕਰ ਡਿਸਟ੍ਰਿਕਟ ਫਾਜ਼ਿਲਕਾ ਦੀ ਗੱਲ ਕਰ ਲਈਏ, ਕਿੰਨੇ ਕ ਗੈਂਗਸਟਰ ਜਿਹੜੀ ਇਹ ਲਿਸਟ ਹੈਗੀ ਹੈ ਫਾਜ਼ਿਲਕਾ ਪੁਲਿਸ ਕੋਲ ਤੇ ਕਿੰਨੇ ਕ ਜਿਹੜੇ ਕਾਬੂ ਕਰ- ਕੀਤੇ ਜਾ ਚੁੱਕੇ ਨੇ?
ਵੇਖੋ, ਇਹਦੇ ਚ ਇਹਦੇ ਚ ਆਪਾਂ ਸਾਡੇ ਕੋਲ ਜਿਹੜੇ ਏ ਕੈਟਾਗਰੀ ਦੇ ਵੀ ਕ- ਸੀਗੇ, ਜਿਹੜੇ ਆਰਗੇਨਾਈਜ਼ ਕ੍ਰਿਮੀਨਲ ਜਿਹੜੇ ਕ੍ਰਾਈਮ ਕਰਦੇ, ਬੀ ਕੈਟਾਗਰੀ ਵੀ, ਇਹਨਾਂ ਦੇ ਅਸੀਂ ਰਿਲੇਟਿਵ ਨੂੰ ਟੱਚ ਕੀਤਾ, ਇਹਨਾਂ ਨੂੰ ਵੀ ਟੱਚ ਕੀਤਾ। ਇਹਨਾਂ ਦੇ ਮਗਰ ਅਸੀਂ ਕੁਝ ਐਬਸਕੌਂਡਿੰਗ ਨੇ, ਉਹਨਾਂ ਸਾਰਿਆਂ ਮਗਰ ਅਸੀਂ ਲੱਗੇ ਹੋਏ ਹਾਂ। ਸਾਡਾ
ਸੰਖਿਆ ਦੀ ਗੱਲ ਕਰ ਲਈਏ ਤਾਂ ਕਿੰਨੀ ਕੁ ਸੰਖਿਆ ਇਹਨਾਂ ਦੀ ਫਾਜ਼ਿਲਕਾ ਡਿਸਟ੍ਰਿਕਟ ਦੇ ਅੰਦਰ? ਤੁਹਾਡੀ ਸੂਚੀ ਕੋਈ ਤਿਆਰ ਕੀਤੀ ਕੋਈ ਇਸ ਤਰ੍ਹਾਂ ਦਾ?
ਵੇਖੋ, ਅਸੀਂ ਸਾਡੀ ਇੰਟਰਨਲ ਸੂਚੀ ਹੈ, ਇਹਦੇ ਵਿੱਚ ਕੋਈ ਕੋਈ ਗਿਆਰਾਂ ਬਾਰਾਂ ਬੰਦੇ ਹੈ ਨੇ ਜਿਹੜੇ ਸਾਨੂੰ ਜਿਹੜੇ ਜਿਨ੍ਹਾਂ ਦੇ ਮਗਰ ਅਸੀਂ ਪਏ ਹਾਂ, ਜਿਹੜੇ ਸਾਡੇ ਲੈਂਚ ਦੇ ਵਿੱਚ ਮਤਲਬ ਸਾਡੇ।
ਇਹ ਕੈਟਾਗਰੀ ਦੇ ਨੇ ਗੈਂਗਸਟਰ?
ਹਾਂ, ਇਹ ਕੈਟਾਗਰੀ ਵੀ ਹੈ ਵਿੱਚ ਇਹਨਾਂ ਦੇ ਵਿੱਚ। ਸਾਡੇ ਵੱਲੋਂ ਕੁਝ ਅਬਰੋਡ ਨੇ, ਕੁਝ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦੀ ਵਿੱਚ ਵੀ ਅਸੀਂ ਉਸੇ ਤਰ੍ਹਾਂ ਹੀ ਜਿਹੜਾ ਉਹਨਾਂ ਦੀ ਸਰਵੇਲੈਂਸ ਜਿਹੜੀ ਰੱਖਦੇ ਹਾਂ।
ਲਾਰੈਂਸ ਗੈਂਗ ਦੀ ਗੱਲ ਕਰ ਲਈਏ ਤਾਂ ਲਾਰੈਂਸ ਗੈਂਗ ਦੇ ਕਿੰਨੇ ਕ ਮਾਮਲੇ ਕੋਈ ਹੈ ਧਿਆਨ ਵਿੱਚ ਕੋਈ ਇਸ ਤਰ੍ਹਾਂ ਦਾ?
ਵੇਖੋ, ਐਸ ਸੱਚ ਇੱਕ ਦੋ ਪਹਿਲਾਂ ਆਏ ਸੀਗੇ, ਹੁਣ ਨਹੀਂ ਹੈ ਕੋਈ ਉਹਨਾਂ ਦਾ, ਲੇਕਿਨ ਸਾਡੇ ਵੱਲੋਂ ਜਿਹੜੀ ਪੂਰੀ ਜਿਹੜੀ ਨਿਗਰਾਨੀ ਜਿਹੜੀ ਰੱਖੀ ਜਾ ਰਹੀ ਹੈ।